ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਕਾਲੇ ਭਾਜੀ, ਕਿੱਦਾਂ ਠੀਕ ਹੋ?
ਬਹੁਤ ਵਧੀਆ।
ਕਾਲੇ ਭਾਜੀ, ਆਪਣੀ ਕੋਈ ਡੀਲ ਹੋਣ ਡਈ ਆ ਭਲਾ ਜ਼ਮੀਨ ਦੀ ਕਿਸੇ ਦੇ ਨਾਲ, ਫੈਕਟਰੀ ਵਾਲਿਆਂ ਨਾਲ?
ਹਾਂਜੀ ਹਾਂਜੀ।
ਤੇ ਉਹਦੇ 'ਚ ਇਹ ਆ ਵੀ ਅਸੀਂ ਅ, ਪੰਚਾਇਤ ਵੱਲੋਂ ਐਨ ਓ ਸੀ ਨਹੀਂ ਦੇਣੀ ਉਹਨਾਂ ਨੂੰ, ਫੇਰ ਲਾਉਣ ਲਈ ਐਗਰੀਕਲਚਰ ਲਈ ਯੂਜ਼ ਕਰ ਸਕਦੇ ਹੋ ਪੈਲੀ, ਉਹਨਾਂ ਨੂੰ ਪਹਿਲਾਂ ਦੱਸ ਦਿਓ।
ਨਹੀਂ, ਉਹਨਾਂ ਐਗਰੀਕਲਚਰ ਹੀ ਯੂਜ਼ ਕਰਨੀ, ਉਹਨਾਂ ਕੋਲ ਫੈਕਟਰੀ ਥੋੜੀ ਲਾਉਣੀ ਉੱਥੇ।
ਉਹਨਾਂ ਨੇ ਸੈਲਰ ਲਾਣਾ ਭਾਜੀ ਉੱਥੇ।
ਉਹ ਕਹਿੰਦੇ ਆ ਲਾਉਣਾ ਨਹੀਂਗਾ ਉਹਨਾਂ ਨੇ, ਖਾਲੀ ਜ਼ਮੀਨ ਖਰੀਦਣੀ ਉਹਨਾਂ ਨੇ।
ਨਹੀਂ, ਮੈਨੂੰ ਇਹਨਾਂ ਦਾ ਨੰਬਰ ਦੇ ਦਿਓ ਇੱਕ ਵਾਰੀ, ਮੈਂ ਉਹਨਾਂ ਦੇ ਪਹਿਲਾਂ ਨੋਟਿਸ 'ਚ ਲਿਆਉਣਾ ਚਾਹੁੰਦਾ ਵਾਂ।
ਅੱਛਾ ਅੱਛਾ, ਕੋਈ ਗੱਲ ਨਹੀਂ।
ਹਾਂ, ਮੈਨੂੰ ਨੰਬਰ ਦਿਓ ਉਹਨਾਂ ਦਾ।
ਅਜੇ ਮੇਰੇ ਕੋਲ ਉਹਨਾਂ ਮਾਲਕਾਂ ਦਾ ਨੰਬਰ ਨਹੀਂ, ਦਲਾਲਾਂ ਦਾ ਹੀ ਆ।
ਦਲਾਲ ਕਿਹੜਾ ਵਾ?
ਉਹ ਹੈ ਮਹਿਤੇ ਦੇ।
ਦੋ ਨੰਬਰ ਉਹਦਾ।
ਮੈਂ ਕੱਢ ਲੈਣ ਦੇ, ਮੈਂ ਕੱਢ ਕੇ ਦਿੰਦਾ।
ਹਾਂ ਜੀ, ਮੈਂ ਕਿਹਾ ਦਿਓ ਹਾਂ ਨੰਬਰ ਉਹਦਾ ਦਲਾਲ ਦਾ।
ਮੈਂ ਕੀਤੀ ਉਹਨਾਂ ਨਾਲ ਗੱਲ, ਉਹ ਆਖਦਾ ਮੈਂ ਕਿਹੜੇ ਤੈਨੂੰ ਪੈਸੇ ਦਿੱਤੇ ਜਾਂ ਡੀਲ ਕੀਤੀ ਤੇਰੇ ਨਾਲ ਕੋਈ, ਹਲੇ ਤੇ ਗੱਲ ਹੀ ਚੱਲਣ ਡਈ ਹੈ, ਉਹ ਪੈਸੇ ਦਾਂਗੇ ਦੇ ਦੀ ਨੰਬਰ।
ਹੈਂ
ਅਜੇ ਕੋਈ ਬਿਆਨਾ ਸ਼ਿਆਨਾ ਥੋੜੀ ਲਿਆ ਕਿਸੇ ਕੋ।
ਭਾਜੀ, ਬਿਆਨਾ ਨਹੀਂ ਵੀ ਲਿਆ, ਮੰਨ ਕੇ ਚੱਲੋ ਬਿਆਨਾ ਨਹੀਂ ਵੀ ਲਿਆ, ਅਗਲਾ ਐਗਰੀਕਲਚਰ ਪਰਪਸ ਲਈ ਯੂਜ਼ ਕਰ ਸਕਦਾ ਵਾ।
ਹਾਂ ਹਾਂਜੀ। ਐਗਰੀਕਲਚਰ ਹੀ ਹੋਣਾ ਵਾ, ਐਗਰੀਕਲਚਰ ਹੀ ਆ, ਮੈਂ ਐਗਰੀਕਲਚਰ ਹੀ ਲਿਖ ਕੇ ਦਊਂਗਾ ਅਗਰ ਜੇ ਗੱਲ ਕੀਤੀ ਤੇ।
ਨਹੀਂ, ਤੁਸੀਂ ਮੈਨੂੰ ਦਿਓ ਸਹੀ, ਦਲਾਲ ਦਾ ਨੰਬਰ ਤਾਂ ਦਿਓ।
ਦਲਾਲ ਦਾ ਨੰਬਰ ਤੁਸੀਂ ਕੀ ਕਰਨਾ, ਪਹਿਲਾਂ ਇਹ ਗੱਲ ਹੀ ਨਹੀਂ ਹੋਈ ਤੇ ਜੋ ਮਰਜ਼ੀ ਕੱਢੀ ਜਾਓ ਤੁਸੀਂ, ਮੈਂ ਕੀ ਕਰਾਂ, ਮੈਂ ਕੋਈ ਪੈਸੇ ਥੋੜੀ ਲੈ ਲਏ ਆ।
ਠੀਕ ਹੈ ਨਾ? ਇਹਦੇ ਵਿੱਚ ਇਹਦੇ ਵਿੱਚ ਸ਼੍ਰੀਮਾਨ ਜੀ, ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਤੁਹਾਨੂੰ ਇਹ ਦੱਸ ਦਿੰਦਾ ਜੇ ਵੀ ਅਸੀਂ ਪਹਿਲਾਂ ਆਪਣੇ ਲਾਗੇ ਜਿਹੜੀ ਰਾਣਾ ਖੰਡ ਮਿੱਲ ਲੱਗੀ ਆ ਨਾ, ਉਹਦਾ ਕਰਕੇ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੋਣ ਆ, ਸਾਡੇ ਸਿਰ 'ਚ ਸਵਾਹ ਪੈਣ ਦੀ ਉਹ ਕਰਕੇ ਸਾਡਾ ਪਾਣੀ ਖਰਾਬ ਕਰਤਾ।
ਹਾਂਜੀ। ਹਾਂ, ਉਹ ਵੀ ਪੁੱਟ ਦਿਓ। ਉਹ ਤੇ ਉਦੋਂ ਦੀ ਪੈਣ ਡਈ ਉਦੋਂ ਦਾ।
ਹੁਣ ਮੇਰੀ ਗੱਲ ਨੂੰ ਸੁਣੋ, ਸਾਡੀ ਰੋਡ ਆ ਇਹ ਵਾਲੀ ਜਿਹੜੀ ਪਿੰਡ ਚੋਂ ਜਾ ਰਹੀ ਹੈ ਇਸ ਵੇਲੇ ਮਹਿਤੇ ਵੱਲ ਨੂੰ, ਮਹਿਤੇ ਪਿੰਡ ਨੂੰ, ਨੰਗਲੀ ਪਿੰਡ ਨੂੰ, ਠੀਕ ਹੈ ਨਾ?
ਹਾਂਜੀ। ਹਾਂ, ਇਹ ਸਾਡਾ ਮੇਰਾ ਭਰਾ ਆਇਆ ਨਾ ਤੁਹਾਡੇ ਕੋਲ।
ਇਹ ਰੋਡ ਦੇ ਇਹ ਰੋਡ ਦੇ ਸ਼੍ਰੀਮਾਨ ਜੀ ਗੱਲ ਸੁਣ ਲਓ ਮੇਰੀ ਧਿਆਨ ਨਾਲ ਪਹਿਲਾਂ, ਪਲੀਜ਼ ਪਹਿਲਾਂ ਗੱਲ ਨੂੰ ਸੁਣ ਲਓ।
ਹਾਂਜੀ ਹਾਂਜੀ।
ਤੁਸੀਂ ਪਿੰਡ 'ਚ ਨਹੀਂ ਜੇ ਰਹਿਣਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਮੇਰੇ ਪਿੰਡ ਦੇ ਲੋਕਾਂ ਨੂੰ ਇਹ ਪ੍ਰੋਬਲਮ ਆਉਣੀ ਜੇ ਵੀ ਉੱਥੇ ਸੜਕ ਦੇ ਉੱਤੇ ਟਰੱਕ ਖਲੋਤੇ ਰਿਹਾ ਕਰਨੇ ਜੇ ਲਾਗੇ ਛਾਗੇ ਲੋਕਾਂ ਨੂੰ।
ਉਹ ਕੋਈ ਐਸੀ ਗੱਲ ਹੀ ਨਹੀਂ ਹੈਗੀ, ਜਦੋਂ ਕੋਈ ਗੱਲ ਕਰਾਂਗੇ ਤਾਂ ਤੁਹਾਨੂੰ ਦੱਸਾਂਗੇ ਨਾ ਵੀ ਕਿਸੇ ਬੰਦੇ ਨਾਲ ਮੈਂ ਡੀਲ ਕਰ ਲਈ ਆ।
ਮੈਂ ਤੁਹਾਨੂੰ ਦੱਸਦਾ, ਮੈਂ ਬਕਾਇਦਾ ਇੱਥੇ ਰੌਲਾ ਪਾ ਦੇ ਲੱਗਾ ਜੇ ਪਿੰਡ ਦੇ ਵਿੱਚ ਸਾਰੇ 'ਚ, ਮੈਂ ਫੈਕਟਰੀ ਨਹੀਂ ਜੇ ਲੱਗਣ ਦੇਣੀ ਕਿਸੇ ਵੀ ਕਿਸਮ ਦੀ ਪਿੰਡ ਦੇ ਵਿੱਚ।
ਨਾ ਲੱਗਣ ਦਿਓ, ਨਾ ਲੱਗਣ ਦਿਓ, ਨਾ ਲੱਗਣ।
ਹਾਂ, ਬਸ ਐਗਰੀਕਲਚਰ ਪਰਪਸ ਲਈ ਮੈਂ ਤੁਹਾਡੀ ਬਕਾਇਦਾ ਸਾਰੀ ਰਿਕਾਰਡਿੰਗ ਵੀ ਕਰ ਰਿਹਾ ਜੇ। ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ ਤੇ ਮੈਂ ਤੁਹਾਡੀ ਉਹ ਪਾਰਟੀ ਨੂੰ ਕਹਿ ਸਕਦਾ ਵੀ ਭਾਈ ਮੈਂ ਤੁਹਾਡੀ ਪਾਰਟੀ ਨੂੰ ਪਹਿਲਾਂ ਕਹਿ ਦਿੱਤਾ ਸੀ।
ਠੀਕ ਹੈ, ਠੀਕ।
ਬਕਾਇਦਾ ਬਕਾਇਦਾ ਮੈਂ ਇਸ ਗੱਲ ਦੀ ਮੈਂ ਰਿਕਾਰਡਿੰਗ ਇਹੋ ਰੱਖਣੀ ਆ ਵੀ ਜੇ ਤੁਹਾ- ਤੁਸੀਂ ਖਰੀਦੀ ਆ ਪੈਲੀ ਤੇ ਆਪਣੀ ਸੋਚ ਸਮਝ ਕੇ ਖਰੀਦਿਓ।
ਅਗਰ ਅਸੀਂ ਕਿਸੇ ਨਾਲ ਕੋਈ ਗੱਲ ਕਰਾਂਗੇ ਤੇ ਮੈਂ ਤੁਹਾਨੂੰ ਫੋਨ ਕਰ ਦੂੰਗਾ।
ਹੈਂ
ਅਗਰ ਕਿਸੇ ਨਾਲ ਮੈਂ ਗੱਲ ਕਰੂੰਗਾ ਤੁਹਾਨੂੰ ਫੋਨ ਕਰੂੰਗਾ, ਅਜੇ ਕਿਸੇ ਕੋਲ ਕੋਈ ਲੈਣ ਦੇਣ ਨਹੀਂਗਾ, ਪੈਲੀ ਦੇ ਬੰਦੇ ਨੇ ਭਰੀ ਆ।
ਭਾਜੀ, ਮੈਂ ਤੁਹਾਨੂੰ ਹੋਰ ਦੱਸਣ ਡਿਆ, ਅਗਲਾ ਐਗਰੀਕਲਚਰ ਐਗਰੀਕਲਚਰ ਪਰਪਸ ਲਈ ਜਿਹੜਾ ਮਰਜ਼ੀ ਖਰੀਦੇ, ਮੈਨੂੰ ਕੋਈ ਇਤਰਾਜ਼ ਨਹੀਂ।
ਠੀਕ ਆ, ਠੀਕ।
ਹਾਂ, ਮੈਨੂੰ ਕੋਈ ਇਤਰਾਜ਼ ਨਹੀਂ। ਆ ਜਿਹੜੇ ਦਲਾਲ ਆ, ਦੋ ਚਾਰ ਪੰਜ ਦਲਾਲ ਆ, ਮੈਂ ਦਲਾਲਾਂ ਨੂੰ ਵੀ ਸਾਰਿਆਂ ਨੂੰ ਮੈਸੇਜ ਪਾ ਦੇ ਲੱਗਾ ਵਾ।
ਤੁਹਾਨੂੰ ਫੈਕਟਰੀ ਦਾ ਇਤਰਾਜ਼ ਆ ਨਾ?
ਜਿਹੜਾ ਨੰਗਲੀ ਦਾ ਦਲਾਲ ਆ ਨਾ, ਜਿਹੜਾ ਗੱਲ ਕਰਵਾ ਰਿਹਾ, ਤੁਸੀਂ ਭਾਵੇਂ ਨੰਬਰ ਨਹੀਂ ਦੇਣ ਦਾ, ਪਰ ਮੈਂ ਉਹਦੇ ਘਰੇ ਪਹੁੰਚ ਚੱਲਿਆ ਹੁਣ, ਮੈਂ ਉਹਦਾ ਨੰਬਰ ਲੈਣ ਲੱਗਾ।
ਹਾਂ ਹਾਂ ਹਾਂ। ਕੋਈ ਗੱਲ ਨਹੀਂ, ਜਾਓ ਗੱਲ ਕਰੋ ਤੁਸੀਂ, ਕੋਈ ਚੱਕਰ ਨਹੀਂ।
ਹਾਂ ਹਾਂ।
ਮੈਨੂੰ ਨੰਬਰ ਦੇ, ਇੱਕ ਫੋਨ ਕਿਸੇ ਤੋਂ ਆਉਂਦਾ, ਇੱਕ ਕਿਸੇ ਤੋਂ ਆਉਂਦਾ, ਮੈਨੂੰ ਕਿਹੜਾ ਕਿਸੇ ਨੇ ਕੋਈ ਪੈਸਾ ਦੇ ਦਿੱਤਾ ਜਦੋਂ ਮੈਂ ਕੁਛ ਕੀਤਾ ਹੀ ਨਹੀਂ। ਪਹਿਲਾਂ ਕਿਹੜੀ ਫੈਕਟਰੀ ਲੱਗ ਗਈ ਉੱਥੇ?
ਨਹੀਂ, ਲਓ ਲੱਗਣੀ ਨੀ ਗੀ ਸਰ, ਲੱਗਣੀ ਨਹੀਂ ਉੱਥੇ।
ਉਹ ਕਿੱਦਾਂ ਲੱਗ ਜਾਣੀ? ਉਹ ਬਦੋ ਬਦੀ ਲੱਗ ਜਾਣੀ।
ਗੱਲ ਹੀ ਇਹੋ ਹੋਣ ਦੀ ਆ, ਸੱਠ ਲੱਖ ਨੂੰ ਕਿੱਲਾ, ਸੱਠ ਲੱਖ ਨੂੰ ਡੀਲ ਹੋਣ ਦੀ ਆ, ਸਿਰਫ ਇਸੇ ਕਰਕੇ ਹੋਣ ਦੀ ਵੀ ਫੈਕਟਰੀ ਦਾ ਕਰਕੇ।
ਮੈਂ ਤੇ ਐਵੇਂ ਲੋਕਾਂ ਨੂੰ, ਮੈਂ ਤੇ ਆਪਣੀ ਮਰਜ਼ੀ ਲੋਕਾਂ ਨੂੰ ਕਹਿ ਤਾ।
ਅੱਛਾ, ਤਾਂ ਕਰਕੇ ਤੁਹਾਨੂੰ ਔਖਾ ਲੱਗਾ ਥੋੜ੍ਹਾ ਜਿਹਾ।
ਹਾਂ ਹਾਂ, ਫੈਕਟਰੀ ਦਾ ਕਰਕੇ ਹੋਣ ਦੀ ਡੀਲ।
ਠੀਕ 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 ਠੀਕ।
ਉਦਾਂ ਉਦਾਂ ਲਾਲੇ ਲਾਲੇ ਐਡੇ ਐਡੇ ਬੇਵਕੂਫ ਨਹੀਂ, ਕੰਨ ਥਾਣੀ ਜਿਹੜਾ ਵਾ ਉਹ ਚੁੰਗਣ ਵਾਲੇ ਨਹੀਂ ਹੈਗੇ ਲਾਲੇ।
ਉਹ ਕੋਈ ਲਾਲਾ ਨਹੀਂ, ਕੋਈ ਕੱਖ ਨਹੀਂ ਗਾ।
ਉਹ ਲਾਲੇ ਲਾਲੇ ਸੱਠ ਲੱਖ ਰੁਪਈਆ ਐਵੇਂ ਨਹੀਂ ਲਾਉਣ ਲੱਗੇ ਪਿੰਡ 'ਚ।
ਤੇ ਕਿੰਨੇ ਸੱਠ ਲਾਇਆ? ਚਾਲੀ ਲੱਖ ਰੁਪਇਆ ਕਹਿਣ ਦੇ, ਮੈਂ ਤੇ ਸੱਠ ਉਤਨਾ ਆਪਣੇ ਮੂੰਹ ਲੋਕਾਂ ਨੂੰ ਧਮਾਦਾ।
ਹਾਂ। ਅ- ਅੱਛਾ ਅੱਛਾ ਅੱਛਾ, ਫੇਰ ਠੀਕ, ਫੇਰ ਠੀਕ ਆ, ਫੇਰ ਠੀਕ ਆ, ਫੇਰ।
ਮੈਂ ਆਪੇ ਆਖਣ ਡਿਆ ਬੰਦੇ ਨੂੰ, ਮੈਂ ਆਪੇ ਬੰਦੇ ਨੂੰ ਕਹਿਣ ਡਿਆ, ਮੈਂ ਇਹਨਾਂ ਨੂੰ ਕਹਿਣੀ ਨਾ ਵਾਈ ਨਾ ਵਾਈ। ਬੰਦੇ ਨੂੰ ਮੈਂ ਕਿਹੜੇ ਪੈਸੇ ਦੇ ਤੇ ਬੰਦੇ ਨੇ ਭਰ ਵੀ ਲਈ ਪੈਲੀ ਗੱਲ ਦੀ।
ਹਾਂ ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਮੈਂ ਨੋਟਿਸ ਚ ਲਿਆਉਣਾ ਸੀ ਤੁਹਾਡੇ, ਮੈਂ ਨੋਟਿਸ ਚ ਲਿਆਤਾ ਤੁਹਾਡੇ।
ਆਹੋ, ਕੋਈ ਐਸੀ ਗੱਲ ਥੋੜੀ। ਸੱਠ ਲੱਖ ਨੂੰ ਮੈਨੂੰ ਕਹਿੰਦੇ, ਸੱਠ ਨੂੰ ਉਹਦਾ ਕੋ ਉਹਦੇ ਕੋਲ ਦੋ ਨੰਬਰ ਦੇ ਪੈਸੇ ਕੋਈ ਉਹਨੇ ਸੱਠ ਨੂੰ ਦੇ ਦੇਣੇ?
ਮੈਂ
ਸੱਠ ਰੇਟ ਹੀ ਨਹੀਂ ਤੇ ਪੈਸੇ ਮੈਨੂੰ ਕਿੰਨੇ ਦੇਣੇ?
ਉਹ ਮਹਾਰਾਜ, ਜਿੰਨੇ ਫੈਕਟਰੀ ਲਾਉਣੀ ਹੁੰਦੀ ਹੈ ਨਾ, ਉਹ ਕਰੋੜ ਕਰੋੜ ਨੂੰ ਵੀ ਦੇਣ ਦਿਆ।
ਹਾਂ ਹਾਂ, ਉਹ ਚੰਗੀ ਵੱਡੀ ਦੋ ਸੌ ਫੁੱਟ ਸੜਕ ਦੇ ਉੱਤੇ ਆ ਨਾ, ਉਹ ਬਹੁਤ ਵੱਡੀ ਸੜਕ ਤੇ ਥੋੜੀ ਪੈਲੀ ਆ, ਉਹ ਨਿੱਕੀ ਪੈਲੀ ਸੜਕ ਤੇ ਸਿੰਕ ਰੋਡ ਤੇ ਹੈਗੀ।
ਅਗਲਾ ਰੋਡ ਤੇ ਅਗਲਾ ਰੋਡ ਤੇ ਪੈਲੀ ਲੱਭਦਾ ਉਹ ਸਿਰਫ। ਉਹ ਮਹਾਰਾਜ, ਉੱਥੇ ਟਰੱਕ ਖਲੋਤੇ ਰਿਹਾ ਕਰ ਰਹੇ ਆ, ਪਿੰਡ ਨੂੰ ਲੰਘਣ ਨੂੰ ਪ੍ਰੋਬਲਮ ਆਉਣੀ।
ਉਹ ਠੀਕ ਹੈ, ਠੀਕ ਹੈ। ਤੁਸੀਂ ਤੇ ਪਹਿਲਾਂ ਇਹ ਪਿੰਡ ਬਣਿਆ ਨਹੀਂ ਚੱਕੇ, ਪਹਿਲਾਂ ਹੀ ਤੁਸੀਂ ਤੇ ਐਵੇਂ ਬਦਨਾਮੀ ਕਰਨ ਲੱਗ ਪੈਂਦੇ, ਚੰਗੇ ਨਹੀਂ ਲੱਗਦਾ।
ਅਸੀਂ ਇਸ ਚੀਜ਼ ਕਿਉਂ? ਮੈਂ ਮੇਰੀ ਜ਼ਿੰਮੇਵਾਰੀ ਨਹੀਂ ਬਣਦੀ?
ਠੀਕ ਹੈ, ਠੀਕ ਹੈ, ਬਣਨ ਦੀ ਜੇ ਨਾ ਕਰਨੀ ਕਰੋ ਜ਼ਿੰਮੇਵਾਰੀ।
ਹਾਂ, ਬਹਿਸ ਨਹੀਂ ਕਰਨੀ ਗਲਤ ਮੇਰੇ ਨਾਲ।
ਠੀਕ ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਹਾਂ।